ਜਿਵੇਂ ਕਿ ਨੰਗਲ ਸ਼ਹਿਰ ਦੇ ਲੋਕਾਂ ਨੂੰ ਸਾਰਿਆਂ ਨੂੰ ਇਹ ਜਾਣਕਾਰੀ 'ਚ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਨੰਗਲ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਸੀ ਇਸ ਲੀਜ਼ ਮਸਲੇ ਨੂੰ ਲੈ ਕੇ, ਕਿਉਂਕਿ ਕਿਸੇ ਸ਼ਹਿਰੀ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕੀਤੀ। ਉਹਦੇ ਅਗੇਂਸਟ ਹਾਈ ਕੋਰਟ ਨੇ ਇੱਕ ਆਰਡਰ ਜਾਰੀ ਕਰਤਾ ਕਿ BBMB ਦੇ ਜਿੰਨੇ ਵੀ ਐਵਿਕਸ਼ਨ ਆਰਡਰ ਪਿਛਲੇ ਕੋਈ 20-25 ਸਾਲਾਂ ਤੋਂ ਸਟੈਂਡ ਕਰਦੇ ਹੈ, ਉਹਨਾਂ ਨੂੰ ਖਾਲੀ ਕਰਾਇਆ ਜਾਏ। ਉਸ ਮਸਲੇ 'ਚ 64 ਲੋਕ ਸੀਗੇ ਜਿਹੜੇ ਇਸ ਐਵਿਕਸ਼ਨ ਆਰਡਰਾਂ ਦੇ, ਜਿਨ੍ਹਾਂ ਦੇ ਉੱਤੇ ਇਸ ਗਾਜ ਗਿਰਦੀ ਨਜ਼ਰ ਆ ਰਹੀ ਸੀ। ਉਸ ਨੂੰ ਲੈ ਕੇ ਅਸੀਂ ਆਪਣਾ ਸਾਥੀਆਂ ਦੇ ਨਾਲ ਮੰਥਨ ਕੀਤਾ ਕਿ ਅਸੀਂ ਇਹਦਾ ਕੀ ਕਾਨੂੰਨੀ ਰਾਏ ਲਈਏ ਕਿ ਅਸੀਂ ਕਿਸ ਤਰੀਕੇ ਨਾਲ ਇਹਨੂੰ ਹੱਲ ਕੀਤਾ ਜਾਵੇ। ਉਹ ਅੱਜ ਉਸ ਆਰਡਰ ਦੇ ਅਗੇਂਸਟ ਅਸੀਂ ਹਾਈ ਕੋਰਟ 'ਚ ਅਪੀਲ ਪਾਈ ਸੀ, ਜਿਸ ਦੀ ਸੁਣਵਾਈ ਅੱਜ ਹੋਈ, ਯਾਨੀ ਕਿ ਅੱਜ 10 ਦਸੰਬਰ ਨੂੰ। ਉਸ ਦੇ ਵਿੱਚ ਮਾਨਯ ਹਾਈ ਕੋਰਟ ਨੇ ਸਾਨੂੰ ਰਿਲੀਫ ਦੇ ਦਿੱਤਾ ਕਿ ਜਿਹੜੇ ਐਵਿਕਸ਼ਨ ਆਰਡਰ ਹੋਏ ਹੋਏ ਹੈ, ਉਹਦੇ ਵਿੱਚ ਕਈ ਸਾਲਾਂ ਤੋਂ ਸਾਡਾ ਲੀਜ਼ ਦਾ ਮਸਲਾ ਚੱਲੀ ਆ ਰਿਹਾ, ਕਿਉਂਕਿ ਇਹਨਾਂ ਦੇ ਵਿੱਚ ਦੋ, ਪੰਜਾਬ ਸਰਕਾਰ ਕਹਿੰਦੀ ਹੈ ਕਿ ਇਹ ਜਗ੍ਹਾ ਜ਼ਮੀਨ ਸਾਡੀ ਹੈ, BBMB ਕਹਿੰਦੀ ਹੈ ਕਿ ਸਾਡੀ। ਇਸ ਦੋਨਾਂ ਸਰਕਾਰਾਂ ਦੇ ਡਿਸਪਿਊਟ ਦੇ ਵਿੱਚ ਅਸੀਂ ਜਿਹੜੇ ਲੈਸੀ ਹੈਗੇ ਹਾਂ, ਉਹ ਪਿਸਦੇ ਚਲੇ ਜਾ ਰਹੇ ਸੀ ਕਾਫੀ ਸਾਲਾਂ ਤੋਂ ਸਾਡਾ BBMB ਦੇ ਨਾਲ, ਕਿਉਂਕਿ ਅਸੀਂ BBMB ਦੇ ਓਰੀਜਨਲੀ ਲੈਸੀ ਹਾਂ। ਅਸੀਂ 60-70 ਸਾਲ ਤੋਂ ਇੱਥੇ ਲੋਕ ਬੈਠੇ ਹਾਂ, ਆਪਣਾ ਕੋਈ ਕਾਰੋਬਾਰ ਕਰ ਰਿਹਾ, ਕੋਈ ਰਿਹਾਇਸ਼ੀ ਜਗ੍ਹਾ ਦੇ ਉੱਤੇ ਬੈਠਾ ਹੈ। ਤੇ BBMB ਨੇ ਹੁਣ ਜਿਹੜੇ ਐਵਿਕਸ਼ਨ ਆਰਡਰ ਲਾਗੂ ਕਰਨ ਵਾਸਤੇ ਜਿਹੜੇ ਆਦੇਸ਼ ਹਾਈ ਕੋਰਟ ਨੇ ਦਿੱਤੇ, ਉਹਦੇ 'ਤੇ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਅਸੀਂ ਅੱਜ ਹਾਈ ਕੋਰਟ 'ਚ ਗਏ। ਹਾਈ ਕੋਰਟ ਨੇ ਸਾਨੂੰ ਉਸ ਐਵਿਕਸ਼ਨ ਆਰਡਰ ਨੂੰ ਵਾਪਸ ਲੈ ਲਿਆ ਤੇ ਉਹਦੇ 'ਤੇ ਸਾਨੂੰ ਸਟੇ ਦੇ ਦਿੱਤਾ। ਫਿਲਹਾਲ ਅਸੀਂ ਸਾਰੇ ਸ਼ਹਿਰੀ, ਅਸੀਂ ਬਹੁਤ ਅੱਜ ਇਸ ਰਿਲੀਫ ਦੇ ਉੱਤੇ ਬਹੁਤ ਖੁਸ਼ ਹਾਂ ਔਰ ਬਹੁਤ ਧੰਨਵਾਦ ਕਰਦੇ ਹਾਂ ਮਾਨਯ ਹਾਈ ਕੋਰਟ ਦਾ ਕਿ ਜਿਨ੍ਹਾਂ ਨੇ ਇਸ ਡਰ ਦੇ ਮਾਹੌਲ ਨੂੰ ਖਤਮ ਕੀਤਾ।
ਪਰ ਜਿਸ ਤਰੀਕੇ ਮੈਂ ਪਹਿਲਾਂ ਕਿਹਾ ਕਿ ਸਰਕਾਰਾਂ ਬਹੁਤ ਸਾਰੀਆਂ ਆਈਆਂ, ਇਹ ਹਮੇਸ਼ਾ ਇਸ਼ੂ ਬਣਿਆ ਰਿਹਾ, ਕੋਈ ਇਹਦਾ ਪਰਮਾਨੈਂਟ ਸੋਲੂਸ਼ਨ ਨਹੀਂ ਹੋਇਆ।
ਪਰਮਾਨੈਂਟ ਸੋਲੂਸ਼ਨ ਦੇ ਵਿੱਚ ਅਸੀਂ ਕਾਫੀ, ਸਾਡੀਆਂ ਕੋਸ਼ਿਸ਼ਾਂ ਜਾਰੀ ਹੈ ਪਿਛਲੇ ਕਈ ਸਾਲਾਂ ਤੋਂ। ਉਹਦੇ ਵਿੱਚ ਸਾਨੂੰ ਕਾਫੀ ਹੱਦ ਤੱਕ ਸਾਡੀ ਗੱਲਬਾਤ ਫਾਈਨਲ ਸਟੇਜ ਤੇ ਹੈ।
ਜੀ, ਮੌਜੂਦਾ ਸਰਕਾਰ
ਮੌਜੂਦਾ ਸਰਕਾਰਾਂ ਨੇ, BBMB ਦੇ ਨਾਲ ਸਾਡੀ ਗੱਲ ਚੱਲ ਰਹੀ ਹੈ। BBMB ਦੇ ਨਾਲ ਕਾਫੀ ਅਸੀਂ ਕਲੋਜ਼ ਪਹੁੰਚ ਗਏ ਹਾਂ। ਦੋਨਾਂ ਧਿਰਾਂ ਦੀ ਸਹਿਮਤੀ ਹੋ ਗਈ, ਸਾਡੇ ਵਪਾਰੀ ਲੋਕਾਂ ਦੀ ਜਾਂ ਰਿਹਾਇਸ਼ੀ ਲੋਕਾਂ ਦੀ ਲੀਜ਼ ਮਸਲੇ ਦੇ ਵਿੱਚ। ਉਹ ਹੁਣ ਬੋਰਡ ਦੀ ਮੀਟਿੰਗ ਦਾ ਉਹ ਇੰਤਜ਼ਾਰ ਕਰਦੇ ਆ। ਉਹ ਕਹਿੰਦੇ ਆ ਸਾਡੀ ਬੋਰਡ ਦੀ ਮੀਟਿੰਗ 'ਚ ਹੋਏਗਾ। ਆਲਮੋਸਟ ਦੋਨਾਂ ਧਿਰਾਂ ਦੀ ਸਹਿਮਤੀ ਬਣ ਚੁੱਕੀ ਹੈ ਲੀਜ਼ ਮਸਲੇ ਦੇ ਵਿੱਚ।
ਜਿਹੜੀ
ਲੀਜ਼ ਮਸਲੇ ਨੂੰ ਲੈ ਕੇ ਕਿਸ ਹਿਸਾਬ ਨਾਲ ਦੇਖਦੇ ਹੋ ਕਿ BBMB ਨੇ ਜਿਸ ਹਿਸਾਬ ਨਾਲ 60 ਬੰਦਿਆਂ ਦੀ ਲਿਸਟ ਵੀ ਜਾਰੀ ਕਰ ਦਿੱਤੀ ਹੈ, ਤਾਂ ਇਸ ਨੂੰ ਲੈ ਕੇ ਕਿੱਦਾਂ ਦਾ ਰਵੱਈਆ ਨਜ਼ਰ ਆ ਰਿਹਾ ਤੁਹਾਨੂੰ?
ਨਹੀਂ, ਨਹੀਂ, ਉਹ BBMB ਦੀ ਮਜਬੂਰੀ ਹੋ ਗਈ, ਕਿਉਂਕਿ ਮਾਨਯ ਹਾਈ ਕੋਰਟ ਨੇ ਜਦੋਂ ਆਦੇਸ਼ ਦੇ ਦਿੱਤੇ ਤਾਂ BBMB ਦੀ ਉਹ ਮਜਬੂਰੀ ਹੋ ਗਈ, ਠੀਕ ਹੈ ਜੀ, ਕਿ ਐਵਿਕਸ਼ਨ ਆਰਡਰ ਉਹਨਾਂ ਨੇ ਕਿਹਾ ਵੀ 31 ਦਸੰਬਰ ਤੱਕ ਉਸ ਆਰਡਰਾਂ ਨੂੰ ਇੰਪਲੀਮੈਂਟ ਕਰੋ। ਉਸੇ ਦੇ ਅਗੇਂਸਟ ਅਸੀਂ ਲੋਕ ਰਿਵਿਊ ਪਟੀਸ਼ਨ ਫਾਈਲ ਕੀਤੀ ਉਸ ਆਰਡਰਾਂ ਦੇ ਅਗੇਂਸਟ, ਜਿਹਦੇ 'ਚ ਅੱਜ ਸਾਨੂੰ ਉਹਨਾਂ ਨੇ ਰਿਲੀਫ ਦਿੱਤਾ।
ਮੌਜੂਦਾ ਪੰਜਾਬ ਸਰਕਾਰ ਦੇ ਮੰਤਰੀ ਵੀ ਨੇ, ਵਿਧਾਇਕ ਨੇ, ਉਹ ਬੜਾ ਹਿੱਕ ਠੋਕ ਕੇ ਕਹਿ ਰਹੇ ਕਿ ਕਿਸੇ ਨੂੰ ਵੀ ਨੰਗਲ ਤੋਂ ਉਜੜਨ ਨਹੀਂ ਦਿੱਤਾ ਜਾਊਗਾ, ਅਸੀਂ ਨਾਲ ਹੈ। ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਨਹੀਂ, ਅਸੀਂ ਹਰ ਕਿਸੇ ਦਾ ਜੋ ਵੀ ਸਾਡੇ ਮਸਲੇ ਦੇ ਵਿੱਚ, ਲੀਜ਼ ਮਸਲੇ ਨੂੰ ਹੱਲ ਕਰਾਉਣ ਦੇ ਵਿੱਚ ਕੋਈ ਵੀ ਸਾਡੀ ਮਦਦ ਕਰੇਗਾ, ਅਸੀਂ ਉਹਦੀ ਮਦਦ ਲੈਣ ਲਈ ਤਿਆਰ।
ਠੀਕ ਹੈ ਸਰ।
ਹਾਂਜੀ।
ਇਸ ਕੈਮਰੇ 'ਚ ਦੇਖ ਕੇ ਸਰ। ਸਰ, ਇੱਕ BBMB ਦੇ ਨਾਲ ਜਿਹੜਾ ਇਸ਼ੂ ਚੱਲਦਾ ਆ ਰਿਹਾ ਲੰਬੇ ਸਮੇਂ ਤੋਂ ਲੀਜ਼ ਨੂੰ ਲੈ ਕੇ, ਉਹ ਕੀ ਇਸ਼ੂ ਹੈ, ਥੋੜ੍ਹੀ ਜਿਹੀ ਉਹਦੀ ਬੈਕਗ੍ਰਾਉਂਡ ਸੰਖੇਪ ਦੇ ਵਿੱਚ, ਤੇ ਉਸ ਤੋਂ ਬਾਅਦ ਤੁਸੀਂ ਕੋਰਟ ਦੇ ਵਿੱਚ ਵੀ ਗਏ ਸੀ ਐਵਿਕਸ਼ਨ ਆਰਡਰ ਜਦੋਂ ਹੋਏ ਹਾਈ ਕੋਰਟ ਤੇ, ਤੇ ਕੀ ਉਹਦਾ ਫੈਸਲਾ ਹੋਇਆ, ਥੋੜ੍ਹੀ ਜਿਹੀ ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਪਹਿਲਾਂ ਤਾਂ ਤੁਹਾਨੂੰ ਫਰੋਮ the very beginning ਦੱਸਣਾ ਚਾਹੂੰਗਾ ਕਿ ਸਾਡੀ ਜਿਹੜੀ ਨੰਗਲ ਦੀ ਹੋਂਦ ਹੈ, ਇਹ 1947 ਵਿੱਚ ਜਦ ਨੰਗਲ ਨੂੰ ਐਸਟੈਬਲਿਸ਼ ਕੀਤਾ ਗਿਆ ਸੀ, ਉਸ ਟਾਈਮ ਆਪਾਂ ਲਾਈਕ ਇੱਥੇ ਸ਼ਾਪਕੀਪਰਸ ਨੂੰ ਪੰਜਾਬ ਸਰਕਾਰ ਦੁਆਰਾ ਖੁਦ ਵਸਾਇਆ ਗਿਆ ਸੀ, ਜਿਹਦੇ ਵਿੱਚ ਕੁਛ ਐਗਰੀਮੈਂਟ ਸਾਡੇ ਉਸ ਟਾਈਮ ਪੰਜਾਬ ਸਰਕਾਰ ਨਾਲ ਹੋਏ ਸੀ, ਜੋ ਕਿ ਉਹਦੇ ਵਿੱਚ ਮੌਜੂਦਾ ਸਾਡੀ ਮਾਰਕੀਟ 'ਚ ਕਈ ਐਗਰੀਮੈਂਟ ਹੈਗੇ ਆ। ਅਤੇ ਉਸ ਤੋਂ ਬਾਅਦ ਜਦ 1966 ਵਿੱਚ BBMB ਬਣੀ ਹੈ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਰਾਹੀਂ, ਅਤੇ ਉਸ ਤੋਂ ਬਾਅਦ ਲੇਟਰ ਔਨ ਜੋ ਐਗਰੀਮੈਂਟਸ ਹੋਏ ਹੈ ਲੀਜ਼ 'ਤੇ, ਉਹ BBMB ਰਾਹੀਂ ਹੁੰਦੇ ਰਹੇ। ਉਸ ਤੋਂ ਬਾਅਦ ਜੋ ਲੀਜ਼ ਐਗਰੀਮੈਂਟਸ ਹੈ, ਕਿਸੇ ਦੇ ਕੋਈ ਲੈਸੀ ਐਕਸਪਾਇਰ ਹੋ ਗਏ ਜਾਂ ਅੱਗੇ ਪ੍ਰੋਪਰਟੀ ਸਬ ਲੈਟ ਹੋ ਗਈਆਂ, ਤਾਂ ਇਹ ਐਗਰੀਮੈਂਟਸ ਰੀਨਿਊ ਹੋਣੇ ਬੰਦ ਹੋ ਗਏ। ਰੀਨਿਊ ਹੋਣੇ ਬੰਦ ਹੋ ਗਏ ਤਾਂ BBMB ਨੇ ਅੱਗੇ ਇਹਦੇ ਅਵਿਕਸ਼ਨ ਕੇਸਿਸ ਚਲਾਉਂਦੇ ਹੋਏ ਕਿ ਜਿਹੜੇ ਇਹ ਲੋਕ ਹੁਣ ਬੈਠੇ ਆ ਕਿ ਇਹ ਅਨਆਥੋਰਾਈਜ਼ਡ ਹੋ ਚੁੱਕੇ ਆ ਪ੍ਰੋਪਰਟੀ ਨੂੰ, ਇਹਨਾਂ ਦੇ ਅਵਿਕਸ਼ਨ ਕੇਸਿਸ ਆਪਣੇ ਸਟੇਟ ਆਫਿਸ ਦੀ ਕੋਰਟ 'ਚ ਚਲਾਉਣੇ ਸ਼ੁਰੂ ਕਰਤੇ, ਅਤੇ ਜਿਹਦੇ ਵਿੱਚ ਅਵਿਕਸ਼ਨਸ ਹੋ ਜਾਂਦੀਆਂ ਸੀ ਅਤੇ ਉਹ ਅਵਿਕਸ਼ਨ ਆਰਡਰ ਇੱਦਾਂ ਹੀ ਖੜ੍ਹੇ ਰਹਿੰਦੇ ਸੀ ਜਾਂ ਅਪੀਲ 'ਚ ਲੋਕ ਚਲੇ ਜਾਂਦੇ ਸੀ, ਤਾਂ ਉਹ ਆਪਣਾ ਮੈਟਰ ਕੋਰਟ 'ਚ ਰਹਿ ਜਾਂਦਾ ਸੀ। ਅਤੇ ਹੁਣ ਇਹਦੇ ਵਿੱਚ ਕਿਆ ਹੋਇਆ ਹੈ, ਇੱਕ ਕੋਈ ਅੰਕੁਸ਼ ਨਾਮਕ ਵਿਅਕਤੀ ਹੈ ਜਿਹਨੇ ਇੱਕ PIL recently high court ਵਿੱਚ ਫਾਈਲ ਕੀਤੀ ਸੀ ਅਤੇ ਉਹਨੇ ਇੱਕ ਮੈਂਸ਼ਨ ਕੀਤਾ ਸੀ ਕੋਈ ਪ੍ਰੋਪਰਟੀ ਦਾ ਜੋ ਮੇਨ ਮਾਰਕੀਟ ਦੇ ਵਿੱਚ ਹੈ, ਅਤੇ ਉਹਦੇ ਅਗੇਂਸਟ ਉਹਨੇ ਕਿਹਾ ਸੀ ਕਿ ਇਹਨਾਂ ਦੇ ਐਵਿਕਸ਼ਨ ਆਰਡਰ ਅਰਾਊਂਡ 22-23 ਸਾਲ ਪੁਰਾਣੇ ਹੈ, ਕਿ ਇਸ ਨੂੰ ਅਵਿਕਟ BBMB ਨਹੀਂ ਕਰਦੀ ਹੈ। ਅਤੇ BBMB ਉਸ 'ਚ ਪਾਰਟੀ ਸੀ ਅਤੇ BBMB appear ਵੀ ਹੋਈ ਹੈ ਉਸ PIL ਦੇ ਵਿੱਚ। ਉਹਨਾਂ ਨੇ ਇੱਕ ਰਿਟਨ ਰਿਪਲਾਈ ਫਾਈਲ ਕੀਤਾ। ਉਸ ਰਿਟਨ ਰਿਪਲਾਈ ਦੇ ਵਿੱਚ BBMB claim ਕਰਕੇ ਚੱਲਦੀ ਸੀ ਕਿ ਇਹਦੇ ਵਿੱਚ ਦੋ ਪਾਰਟੀਜ਼ ਦਾ ਪਰਸਨਲ ਡਿਸਪਿਊਟ ਹੈ, ਬਟ ਇਹਨੂੰ ਇੱਕ ਕਲਰ ਆਫ PIL ਦਿੱਤਾ ਗਿਆ। ਅਤੇ ਨਾਲ ਹੀ BBMB ਨੇ ਇਹ ਵੀ ਮੈਂਸ਼ਨ ਕੀਤਾ ਕਿ ਇਕੱਲੇ ਇੱਕ ਐਵਿਕਸ਼ਨ ਆਰਡਰ ਨਹੀਂ, ਸਾਡੇ ਕੋਲ ਇਹਦੇ ਵਿੱਚ ਜੋ ਪ੍ਰੈਜ਼ੈਂਟਲੀ ਉਹਨਾਂ ਨੇ ਲਿਸਟ ਲਗਾਈ ਹੈ, ਅਰਾਊਂਡ 60 ਤੋਂ 70 ਪ੍ਰੋਪਰਟੀ ਸੀ।
ਕਿ 60 ਤੋਂ 70 ਪ੍ਰੋਪਰਟੀਜ਼ ਦੇ ਐਵਿਕਸ਼ਨ ਆਰਡਰ ਖੜ੍ਹੇ ਹੈ, ਬਟ ਡਿਊ ਟੂ ਕਿ ਸਾਨੂੰ ਪੁਲਿਸ ਫੋਰਸ ਨਹੀਂ ਮਿਲਦੀ, ਜਿਸ ਕਾਰਨ ਇਹ ਐਗਜ਼ੀਕਿਊਟ ਨਹੀਂ ਹੋ ਪਾਉਂਦੇ। ਅਤੇ ਇਸ ਦੇ ਦੌਰਾਨ ਇੱਕ ਚੀਜ਼ ਹੋਰ ਹੈ ਜੀ ਕਿ ਦੌਰਾਨੇ ਟਾਈਮ ਇਹਦੇ ਵਿੱਚ ਪਹਿਲੇ ਵੀ BBMB and Punjab ਸਰਕਾਰ ਐਂਡ ਅਫੈਕਟਿਡ ਪਾਰਟੀਜ਼ ਦੇ ਕਈ ਮੈਟਰਸ ਹਾਈ ਕੋਰਟ 'ਚ ਚੱਲਦੇ ਆਏ ਸੀ, ਜੋ ਕਿ ਸਾਲ 2013 ਵਿੱਚ ਇੱਕ ਰਿਟ ਸੀ, ਜਿਹਦੇ ਵਿੱਚ ਆਪਣਾ ਕਿਆ ਨਾਮ ਉਹਨੂੰ ਡਿਸਾਈਡ ਕੀਤਾ ਗਿਆ ਸੀ ਕਿ ਇਹ ਪ੍ਰਮਾਈਸਿਸ ਦਾ ਕੁਐਸਚਨ ਉੱਠਿਆ ਸੀ ਕਿ ਇਹ ਪੰਜਾਬ ਸਰਕਾਰ ਦੀ ਹੈ ਜਾਂ BBMB ਦੀ ਹੈ। ਉਹਦੇ ਵਿੱਚ ਮੈਡਮ ਨੀਰਜਾ ਮਾਥੁਰ ਸੀ, ਜਿਨ੍ਹਾਂ ਨੇ ਇੱਕ ਆਪਣੀ ਰਿਪੋਰਟ ਦੇ ਦਿੱਤੀ ਸੀ 2014 ਦੇ ਵਿੱਚ ਕਿ ਇਹ ਜੋ ਆਪਣਾ ਪ੍ਰੋਪਰਟੀਜ਼ ਹੈਗੀਆਂ, ਜਿਹੜੀ ਮੈਨੇਜ ਐਂਡ ਕੰਟਰੋਲ ਹੈ, ਉਹ BBMB ਰਾਹੀਂ ਕੀਤੀ ਜਾਊਗੀ ਅਤੇ ਸਰਪਲਸ ਲੈਂਡ ਜਿਹੜੀ ਹੋਊਗੀ, ਉਹ ਹੋਊਗੀ ਪੰਜਾਬ ਸਰਕਾਰ ਦੀ, ਜੋ ਕਿ ਸਭ ਤੋਂ ਵੱਡਾ ਕੁਐਸਚਨ ਸੀ ਕਿ ਉਸ ਵਿੱਚ ਓਨਰਸ਼ਿਪ ਨਹੀਂ ਕਲੀਅਰ ਕਰ ਪਾਈ ਉਹ ਰਿਪੋਰਟ।
ਹੁਣ ਰੀਸੈਂਟਲੀ ਜਿਹੜਾ ਹੋਇਆ ਸੀਗਾ ਕਿ ਐਵਿਕਸ਼ਨ ਕਰਨ ਦੇ ਲਈ ਵੀ ਹੁਕਮ ਜਾਰੀ ਕਰ ਦਿੱਤੇ ਗਏ ਸੀ, ਉਸ ਤੋਂ ਬਾਅਦ ਹੀ ਤੁਸੀਂ ਕੋਰਟ ਦੇ ਵਿੱਚ ਗਏ, ਤੇ ਉੱਥੋਂ ਤੁਸੀਂ ਥੋੜ੍ਹਾ ਜਿਹਾ ਦੱਸੋ।
ਉਸ 'ਚ ਮੈਂ ਦੱਸ ਦਿੰਦਾ ਜੀ, ਉਸ 'ਚ ਐਕਚੁਅਲੀ ਕਿਆ ਹੈ ਜੀ, ਜੋ ਰੀਸੈਂਟਲੀ ਇਹ ਆਰਡਰ ਹੋਇਆ ਸੀ, ਇਹ ਸਾਰਿਆਂ ਪਰ ਹੀ ਲਾਗੂ ਹੋ ਗਿਆ ਜੋ ਲਿਸਟ BBMB ਨੇ ਉੱਥੇ ਦਿੱਤੀ ਸੀ। ਇਹ ਇੱਕ ਪਾਰਟੀ 'ਤੇ ਨਹੀਂ ਲਾਗੂ ਹੋਇਆ ਜਿਹਦੇ ਅਗੇਂਸਟ ਇਹ ਕੇਸ ਫਾਈਲ ਹੋਇਆ ਸੀ। ਅਤੇ ਜਦ ਉਹ ਲਿਸਟ ਦਿੱਤੀ ਹੈ ਤਾਂ ਉਹਦੇ ਵਿੱਚ ਮੋਸਟਲੀ, ਕਿਉਂਕਿ ਸਾਰੀਆਂ ਹੀ ਪਾਰਟੀਜ਼ ਇੱਦਾਂ ਸੀ ਜਿਨ੍ਹਾਂ ਨੂੰ ਸੁਣਿਆ ਨਹੀਂ ਗਿਆ। ਕੋਰਟ ਨੇ ਸਿਰਫ ਇਹ ਦੇਖਦੇ ਹੋਏ ਕਿ ਇਹਨਾਂ ਪਰ ਐਵਿਕਸ਼ਨ ਆਰਡਰ ਹੈ ਅਤੇ ਲਿਸਟ ਲੱਗੀ ਹੈ, ਉਹਨਾਂ ਨੇ ਐਵਿਕਸ਼ਨ ਦੇ ਦਿੱਤੀ। ਅਤੇ ਹੁਣ ਕੁਛ ਜੋ ਪਾਰਟੀ ਸੀ, ਜਿਸ 'ਚ ਮੈਜੋਰਟੀ ਮੈਂ ਪਹਿਲੇ ਵੀ ਦੱਸਿਆ ਕਿ ਮੇਨ ਮਾਰਕੀਟ ਦੀ ਪਾਰਟੀਜ਼ ਹੈ, ਉਹ ਇੱਕ ਰਿਵਿਊ ਐਪਲੀਕੇਸ਼ਨ ਦੇ ਵਿੱਚ ਹਾਈ ਕੋਰਟ ਵਿੱਚ ਪੇਸ਼ ਹੋਈਆਂ ਅਤੇ ਅੱਜ ਉਹਦੇ ਵਿੱਚ ਮਾਨਯੋਗ ਹਾਈ ਕੋਰਟ ਦੁਆਰਾ ਆਪਣਾ ਜੋ ਪੁਰਾਣਾ ਆਰਡਰ ਸੀ 1/12/2025 ਦਾ, ਉਹਨੂੰ ਸਟੇਅ ਕਰ ਦਿੱਤਾ ਗਿਆ। ਅਤੇ ਜੋ ਇਹ ਰਿਵਿਊ ਐਪਲੀਕੈਂਟ ਹੈ, ਇਹਨਾਂ ਨੂੰ ਹੀ ਰਿਲੀਫ ਮਿਲਿਆ ਅਤੇ ਨਾਲ ਦੇ ਨਾਲ ਸਾਰੇ ਸ਼ਹਿਰ ਨੂੰ ਰਿਲੀਫ ਮਿਲਿਆ, ਜਿਹਦੇ ਵਾਸਤੇ ਆਪਾਂ ਕਹਿੰਦੇ ਕਿ ਬਹੁਤ ਚੰਗੀ ਗੱਲ ਹੈ ਸਾਡੇ ਸ਼ਹਿਰ ਲਈ।
ਤੁਸੀਂ ਰਿਪਰੈਜ਼ੈਂਟ ਕੀਤਾ, ਕਿੰਨੇ ਕੁ ਲੋਕ ਜਿਹੜੇ ਅਫੈਕਟ?
ਨੰਗਲ ਸ਼ਹਿਰ ਦੀ ਜੋ ਤਰਾਸਦੀ ਹੈ, ਜੋ ਕਹਾਣੀ ਹੈ, ਉਹ ਆਪਣੇ ਆਪ 'ਚ ਇੱਕ ਅਲੱਗ ਹੀ ਦਾਸਤਾਨ ਹੈ। ਇੱਕ ਪਾਸੇ ਤਾਂ ਭਾਰਤ ਸਰਕਾਰ ਕਹਿੰਦੀ ਹੈ ਕਿ ਅਸੀਂ ਸਮਾਰਟ ਸਿਟੀਜ਼ ਬਣਾਉਣੇ, ਨਵੇਂ ਸ਼ਹਿਰ ਬਣਾਉਣੇ। ਨੰਗਲ ਉਹ ਸ਼ਹਿਰ ਜੋ 1960 ਦੇ ਦਸ਼ਕ 'ਚ ਵਸਿਆ। ਸਾਡੇ ਸਾਰੇ ਪਿੰਡਾਂ ਨੇ, ਸਾਡੇ ਵੀ ਬਜ਼ੁਰਗਾਂ ਨੇ, ਕਿਸੇ ਨੇ ਜ਼ਮੀਨਾਂ ਦਿੱਤੀਆਂ, ਕਿਸੇ ਨੇ ਹੱਥੀਂ ਮਿਹਨਤ ਕਰਕੇ ਨੰਗਲ ਸ਼ਹਿਰ ਵਸਾਇਆ, ਡੈਮ ਬਣਾਏ ਤੇ ਉਸ ਤੋਂ ਬਾਅਦ ਇਸ ਨੂੰ mini Chandigarh, it's a well planned city, mini Chandigarh ਦਾ ਦਰਜਾ ਇਸ ਸ਼ਹਿਰ ਨੂੰ ਪ੍ਰਾਪਤ ਹੈ। ਜੋ ਸਾਡੇ ਬਜ਼ੁਰਗ ਦੱਸਦੇ ਆ ਕਿ 1980 ਦੇ 90 ਦੇ ਦਸ਼ਕ 'ਚ ਨੰਗਲ ਸ਼ਹਿਰ 'ਚ ਰੌਣਕਾਂ ਲੱਗਦੀਆਂ ਸੀ, ਵੀ ਇੰਨੇ ਜ਼ਿਆਦਾ ਇੱਥੇ ਰੌਣਕਾਂ ਹੁੰਦੀਆਂ ਸੀ। ਪਿਛਲੇ ਲਗਾਤਾਰ ਕਈ ਦਸ਼ਕਾਂ ਤੋਂ ਇਹ ਸ਼ਹਿਰ ਜਿਹੜਾ ਉੱਜੜਦਾ ਜਾ ਰਿਹਾ ਤੇ ਅੱਜ ਜਦ ਕਿ BBMB ਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਫਾਲਤੂ ਪਈ ਹੈ, BBMB ਦੀ ਵਰਕਸ਼ਾਪ ਉਹ ਵਿਹਲੀ ਪਈ ਹੈ, ਉਸ ਦੇ ਬਾਵਜੂਦ BBMB ਸਾਡੇ ਸ਼ਹਿਰ ਵਾਸੀ, ਕਿਲਨ ਏਰੀਆ, ਸਾਡਾ ਪਹਾੜੀ ਮਾਰਕੀਟ, ਸਾਡੀ ਮੇਨ ਮਾਰਕੀਟ, ਸਾਡਾ ਅੱਡਾ ਮਾਰਕੀਟ, ਜੋ ਸ਼ਹਿਰ ਦੀ ਜਿੰਦ ਜਾਨ ਨੇ, ਸ਼ਹਿਰ ਦੇ ਪ੍ਰਮੁੱਖ ਬਾਜ਼ਾਰ ਨੇ, ਸ਼ਹਿਰ ਦੇ ਪ੍ਰਮੁੱਖ ਰਿਹਾਇਸ਼ੀ ਇਲਾਕੇ ਨੇ, ਉਹਨਾਂ ਲੋਕਾਂ ਦੇ ਉੱਤੇ ਵਿਚਾਰੇ ਮੈਨੂੰ ਰੋਜ਼ ਮਿਲਦੇ ਆ, ਜਿਵੇਂ ਤੁਸੀਂ ਕਿਹਾ, ਪੂਰਾ ਸ਼ਹਿਰ ਇਸ ਵਕਤ ਬਹੁਤ ਪਰੇਸ਼ਾਨ ਹੈ। ਉਹ ਹਰ ਵੇਲੇ ਡਰ ਦੇ ਸਾਏ ਦੇ ਹੇਠ ਹੈ। ਪੰਜਾਬ ਸਰਕਾਰ ਹਰ ਸੰਭਵ ਕੋਸ਼ਿਸ਼ BBMB ਨਾਲ ਵੀ ਕੇਸ ਕਰ ਰਹੇ ਹਾਂ, ਅਸੀਂ ਲੈਂਡ ਰਿਕਾਰਡਸ ਵੀ ਚੈੱਕ ਕਰ ਰਹੇ ਹਾਂ। ਮਾਨਯੋਗ CM ਸਾਹਿਬ ਨੇ ਕੱਲ੍ਹ ਆ ਜਾਣਾ। ਉਸ ਤੋਂ ਬਾਅਦ ਨੰਗਲ ਦੀ ਪੂਰੀ ਜਿਹੜੀ ਸਾਡੀ ਸੁਸਾਇਟੀ, ਹਰ ਪਾਰਟੀ ਦੇ ਨੁਮਾਇੰਦੇ ਵੀ ਲਵਾਂਗੇ ਅਸੀਂ। ਉਹਦੇ ਵਿੱਚ ਅਸੀਂ CM ਸਾਹਿਬ ਕੋਲ ਵੀ ਜਾਵਾਂਗੇ। ਜੋ ਕਰਨਾ ਪਿਆ, ਇਹ ਪੁੱਤ ਤੁਹਾਡੇ ਪੁੱਤ ਤੁਹਾਡੇ ਭਾਈ ਦਾ ਵਾਅਦਾ, ਅਸੀਂ ਨੰਗਲ ਸ਼ਹਿਰ ਦੀ ਇੱਕ ਵੀ ਦੁਕਾਨ, ਇੱਕ ਵੀ ਮਕਾਨ ਉਜੜਨ ਨਹੀਂ ਦੇਣਾ। ਹਰ ਤਰੀਕੇ ਨਾਲ ਅਸੀਂ ਲੈਂਡ ਰਿਕਾਰਡਸ ਚੈੱਕ ਕਰ ਰਹੇ ਹਾਂ। ਜੇ ਲੈਂਡ ਰਿਕਾਰਡਸ ਪੰਜਾਬ ਦੇ ਆ ਤਾਂ ਪੰਜਾਬ ਆਪਣੀ ਪਾਲਿਸੀ ਲੈ ਕੇ ਆਊਗਾ ਤੇ ਸਭ ਨੂੰ ਲੀਜ਼। ਜੇ ਅਗਰ ਲੈਂਡ ਰਿਕਾਰਡ BBMB ਹੈ ਤਾਂ ਅਸੀਂ BBMB ਦੇ ਬੋਰਡ 'ਚ ਜਾਵਾਂਗੇ, ਤੇ ਕਿਉਂ ਸਾਡਾ ਵੀ ਅਸੀਂ ਮੈਂਬਰ ਆ ਉਹਦੇ, ਸਾਡਾ ਹਿੱਸਾ ਹੈ, ਸਾਡੀਆਂ ਜ਼ਮੀਨਾਂ ਨੇ, ਤਾਂ BBMB ਦੇ ਕੋਲ ਜਾਵਾਂਗੇ ਤੇ ਉਹਨਾਂ ਤੋਂ ਲੀਜ਼ ਲੈ ਕੇ ਆਵਾਂਗੇ। ਅਸੀਂ ਸ਼ਹਿਰ ਨੂੰ ਵਧਾਉਣਾ ਹੈ, ਇਸ ਸ਼ਹਿਰ ਨੂੰ ਹੋਰ ਤਰੱਕੀ ਕਰਨੀ ਹੈ ਤੇ ਇਸ ਦੇ ਲਈ ਜੋ ਕਰਨਾ ਪਿਆ ਕਰਾਂਗੇ।
ਤੇ ਸਰ, ਫਿਲਹਾਲ
ਕਰ ਰਹੇ ਹਾਂ ਜੀ ਲਗਾਤਾਰ ਜਿਹੜਾ ਹੈ, ਸਾਰੀ ਟੀਮਾਂ ਲੱਗੀਆਂ, ਸਾਰੇ ਸ਼ਹਿਰ ਵਾਸੀਆਂ ਨਾਲ ਹੈ। ਕੋਈ ਇੱਕ ਇਮੀਡੀਏਟ ਕੋਈ ਪੈਨਿਕ ਦੀ ਲੋੜ ਨਹੀਂ। ਜੇ ਤੁਸੀਂ ਇਹ ਸੋਚੋ ਕਿ ਕੱਲ੍ਹ ਦਾ ਇੱਦਾਂ ਦਾ ਕੋਈ ਨਹੀਂ ਹੈ, ਕਿਸੇ ਦੀ ਕੋਈ ਅਫਵਾਹ ਦੇ ਵਿੱਚ ਆਉਣ ਦੀ ਕੋਈ ਹੈ ਨਹੀਂ, ਕੋਈ ਇਹੀ ਹੈ ਕਿ ਆਪਾਂ ਨੂੰ ਮਿਸਫੀਡ ਕੀਤਾ।
ਕਿਉਂਕਿ ਲਾਸਟ 31 ਤਰੀਕ ਦੱਸੀ।
31 ਤਰੀਕ ਤੱਕ ਉਹਦੀ ਇਵਿਕਸ਼ਨ, ਤੇ ਉਹ ਵੀ ਜਿਹੜਾ ਸਿਰਫ ਤਿੰਨ ਬੰਦੇ ਜਾਂ 63 ਬੰਦਿਆਂ ਦਾ, ਉਹ ਵੀ ਕੁਐਸਚਨੇਬਲ ਹੈ। ਤਿੰਨ ਬੰਦਿਆਂ ਦਾ ਹੈ ਤੇ ਹੈ ਨਾ ਜੀ, ਤੇ ਉਹਦਾ ਵੀ ਇਵਿਕਸ਼ਨ ਪਲਾਨ ਦੀ ਡੇਟ ਸਬਮਿਟ ਕਰਨੀ ਹੈ ਕਿ ਸਾਡਾ ਇਹ ਪਲਾਨ ਹੋਊਗਾ। ਕਿਸੇ ਵੀ ਅਫਵਾਹ ਦੇ ਵਿੱਚ, ਕਿਸੇ ਵੀ, ਜਦੋਂ ਤੱਕ ਕੋਈ ਸਰਕਾਰ ਵੱਲੋਂ ਨਹੀਂ ਆਉਂਦਾ, ਜਦੋਂ ਤੱਕ ਤੁਸੀਂ ਕੋਈ ਵੀ ਅਪਡੇਟ ਹੋਊਗਾ ਤੁਹਾਡੇ ਨਾਲ ਸਾਂਝਾ।
ਗੱਲ ਇਹ ਕਿ ਤੁਹਾਡੀ ਪਲੀ ਕੀ ਰਹੀ ਹੈ ਜਦੋਂ ਤੁਸੀਂ ਕੋਰਟ ਦੇ ਕੋਲ ਗਏ ਹੋ, ਕਿਸ ਬਿਹਾਫ ਤੇ ਜਿਹੜਾ ਰਿਲੀਫ ਜਿਹੜਾ ਮਿਲਿਆ?
ਜੇ ਆਪਾਂ ਅਫੈਕਟਡ ਪਾਰਟੀਜ਼ ਦੀ ਗੱਲ ਕਰੀਏ ਤਾਂ ਜਿੰਨਾ BBMB ਦੇ ਅੰਡਰ ਲੈਂਡ ਆਉਂਦੀ ਹੈ ਜਾਂ ਏਰੀਆ ਆਉਂਦਾ ਹੈ, ਫਿਲਹਾਲ ਤਾਂ ਅਸੀਂ ਉਹਨੂੰ ਅਫੈਕਟਡ ਹੀ ਮੰਨ ਕੇ ਚੱਲਦੇ ਹਾਂ, ਕਿਉਂਕਿ ਸਾਡੀ ਮੋਸਟ ਆਫ the properties ਹੈ, ਉਹਨਾਂ ਨੂੰ ਇਹ ਕਹਿੰਦੇ ਆ ਕਿ ਇਹ ਆਊਟ ਆਫ ਲੀਜ਼ ਪਾਲਿਸੀਜ਼ ਹੋ ਚੁੱਕੀ ਹੈ ਅਤੇ ਸਾਨੂੰ ਇਹ ਕੈਟਾਗਰਾਈਜ਼ ਕਰ ਦਿੰਦੇ ਕਿ we are unauthorised occupants on this. ਹੁਣ ਉਹਦੇ ਵਿੱਚ ਅਸੀਂ ਜੇ ਡਿਟੇਲਡ ਗੱਲ ਕਰੀਏ ਤਾਂ ਜੋ ਅਸੀਂ ਰਿਵਿਊ ਐਪਲੀਕੇਸ਼ਨ 'ਚ ਲੈ ਕੇ ਚੱਲੇ, ਅਸੀਂ ਕੋਰਟ ਨੂੰ ਮੇਨ ਦੱਸਿਆ ਕਿ ਅਸੀਂ ਹੋਂਦ ਕਿੱਦਾਂ ਆਈ ਸਾਡੀ ਜੋ ਇਹ ਪ੍ਰੋਪਰਟੀਜ਼ ਦੀ ਹੈਗੀ ਹੈ, ਜੋ ਇਹ ਸਟਾਰਟਿੰਗ ਤੋਂ ਲੀਜ਼ ਪਾਲਿਸੀ ਸ਼ੁਰੂ ਹੋਈਆਂ, ਉਸ ਤੋਂ ਬਾਅਦ ਜਾ ਕੇ ਜੋ ਸਾਡੀ ਰਿਟਸ ਫਾਈਲ ਹੋਈਆਂ, ਚਾਹੇ ਉਹ ਲੈਂਡ ਡਿਸਪਿਊਟ ਲਗਾ ਲਓ, ਚਾਹੇ ਉਹ ਪੰਜਾਬ ਦਾ ਹੈ, ਚਾਹੇ BBMB ਦਾ ਹੈ। ਅਸੀਂ ਇਹ ਕਹਿੰਦੇ ਹਾਂ ਕਿ ਮਾਲਿਕ ਕੋਈ ਹੋਵੇ, ਸਾਡਾ ਹੱਲ ਹੋਣਾ ਜ਼ਰੂਰੀ ਹੈ, ਸਾਡੇ ਲੋਕਾਂ ਨੂੰ ਰੈਗੂਲਰਾਈਜ਼ ਹੋਣਾ ਜ਼ਰੂਰੀ ਹੈ, ਜੋ ਅੱਜ ਦੀ ਸਥਿਤੀ ਦੇ ਮੁਤਾਬਕ ਅਸੀਂ ਦੇਖਦੇ ਆਏ ਹਾਂ, ਕਿਉਂਕਿ ਬਹੁਤ ਲੰਬਾ ਡਿਸਪਿਊਟ ਚੱਲਦਾ ਆ ਰਿਹਾ। ਅਤੇ ਇਸ ਦੇ ਨਾਲ ਹੀ ਅਸੀਂ ਇੱਕ ਚੀਜ਼ ਹੋਰ ਲੈ ਕੇ ਚੱਲੇ ਸੀ ਕਿ ਜਿਹੜੀ ਸਾਡੀ ਲੀਜ਼ ਪਾਲਿਸੀਜ਼ ਹੈ, ਜਿਹੜੀ 1995 ਵਿੱਚ ਆਈਆਂ, 2003 ਵਿੱਚ ਆਈਆਂ, 2010 ਦੇ ਵਿੱਚ ਆਈਆਂ ਅਤੇ ਉਸ ਤੋਂ ਬਾਅਦ 2013 'ਚ ਆਈਆਂ ਅਤੇ 2018 'ਚ ਆਈਆਂ। ਇਹ ਲੀਜ਼ ਪਾਲਿਸੀਜ਼ ਚਲੋ ਸਿਰੇ ਨਹੀਂ ਚੜ੍ਹ ਸਕੀਆਂ, ਬਟ ਉਸ ਤੋਂ ਬਾਅਦ ਵੀ ਆਪਾਂ ਇਸ 'ਤੇ ਵਰਕ ਕਰਦੇ ਰਹੇ ਹਾਂ ਅਤੇ ਸਾਡੀ ਟਾਕਸ ਵੀ BBMB ਨਾਲ ਚੱਲਦੀ ਰਹੀਆਂ ਸੀ। ਅਤੇ ਜੇਕਰ ਕੋਈ ਇੱਦਾਂ ਦਾ ਔਡਰ ਲਾਗੂ ਹੋ ਜਾਂਦਾ ਤਾਂ ਉਹ ਇੱਕ ਚੈਨਲ ਹੈ, ਉਹ ਪੂਰੀ ਤਰ੍ਹਾਂ ਨਾਲ ਬੰਦ ਹੋ ਜਾਣਾ ਸੀ। ਇਸ ਲਈ ਜੋ ਇਹ ਹੈ ਅੱਗੇ ਸਾਡੀ ਲੜਾਈ ਹੈ ਮੇਨ ਕਿ ਅਸੀਂ ਆਪਣੇ ਸ਼ਹਿਰ ਨੂੰ ਰੈਗੂਲਰਾਈਜ਼ ਕਰਵਾਈਏ ਅਤੇ ਇਸ ਵਿੱਚ ਸਾਰੇ ਦੇ ਸਾਰੇ ਸ਼ਹਿਰ ਵਾਸੀਆਂ ਦੀ ਸਾਥ ਦੀ ਸਾਨੂੰ ਲੋੜ ਪਵੇਗੀ।
ਇਹ ਜਿਹੜਾ ਰਿਲੀਫ ਮਿਲਿਆ, ਇਹ ਟੈਂਪਰੇਰੀ ਰਿਲੀਫ ਹੈ। ਅੱਗੇ ਕਦੋਂ ਸੁਣਵਾਈ ਹੋਣੀ ਹੈ, ਇਸ ਤਰ੍ਹਾਂ ਕੋਈ ਹਜੇ ਡੇਟ ਪਈ ਹੈ ਜਾਂ ਪਰਮਾਨੈਂਟ ਰਿਲੀਫ ਮਿਲਿਆ ਇਸ?
ਇਸ 'ਚ ਮੈਂ ਦੱਸ ਦਿੰਦਾ ਜੀ, ਜੋ ਇਹ PIL ਸੀ, ਉਹ ਲਾਸਟ 1/12/2025 ਨੂੰ ਹਾਈ ਕੋਰਟ ਦੁਆਰਾ ਡਿਸਪੋਜ਼ ਆਫ ਕਰ ਦਿੱਤੀ ਸੀ ਇਹੀ ਆਰਡਰ ਕਰਕੇ, ਜਿਹਦੇ ਵਿੱਚ BBMB ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਸੀ ਕਿ ਤੁਸੀਂ ਅਵਿਕਸ਼ਨ ਆਰਡਰ ਕਰਵਾ ਕੇ ਇਹਦੀ ਕੰਪਲਾਇੰਸ ਰਿਪੋਰਟ ਦਾਇਰ ਕਰਨੀ ਹੈ। ਅਤੇ ਹੁਣ ਅੱਜ ਉਹ ਆਰਡਰ ਜਦ ਰੀਕਾਲ ਹੋ ਜਾਂਦਾ ਤਾਂ ਇੱਕ ਤਰ੍ਹਾਂ PIL ਦੁਬਾਰਾ ਚਾਲੂ ਹੋ ਚੁੱਕੀ ਹੈ, ਜਿਹਦੇ ਵਿੱਚ ਰਿਵਿਊ ਐਪਲੀਕੈਂਟਸ ਨੇ ਆਪਣਾ ਸਟੈਂਡ ਰੱਖਿਆ ਹੈ। ਕੋਰਟ ਨੇ ਸਾਡਾ ਸਟੈਂਡ ਕੰਸੀਡਰ ਕੀਤਾ ਹੈ ਅਤੇ ਆਫਟਰ ਕੰਸੀਡਰਿੰਗ ਦਾ ਸਟੈਂਡ ਅਤੇ ਨੋਟਿਸ ਆਫ ਮੋਸ਼ਨ ਜੋ ਇਸ਼ੂ ਕੀਤਾ ਹੈ, ਉਹਦੇ ਵਿੱਚ ਆਪਣਾ ਜੋ ਇਹ ਬਾਕੀ ਪਾਰਟੀਜ਼ ਹੈ, ਜੋ ਵੀ ਉੱਥੇ ਅਪੀਅਰ ਹੋਏ ਸੀ, ਉਹ ਵੀ ਇਹਦਾ ਰਿਪਲਾਈ ਫਾਈਲ ਕਰੂੰਗੇ ਅਤੇ ਰੀਫਰੈਸ਼ਲੀ ਇਹ PIL ਨੂੰ ਡਿਸਾਈਡ ਕੀਤਾ ਜਾਏਗਾ।
ਅੱਛਾ, ਤੁਸੀਂ ਲੋਕਲ ਰੈਜ਼ੀਡੈਂਟ ਵੀ ਹੋ, ਅਫੈਕਟਡ ਪਾਰਟੀ ਵੀ ਹੋ, ਐਜ਼ ਲਾਇਰ ਤੁਸੀਂ ਜਿਹੜਾ ਗਏ ਵੀ ਹੋ ਹਾਈ ਕੋਰਟ ਤੱਕ। ਇੱਕ ਸਰਕਾਰਾਂ ਬਹੁਤ ਸਾਰੀਆਂ ਆਈਆਂ, ਲੀਜ਼ ਦਾ ਮਸਲਾ ਜਿਹੜਾ ਨੰਗਲ ਦੇ ਵਿੱਚ ਹਮੇਸ਼ਾ ਬਣਿਆ ਰਿਹਾ, ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਰਹੀ ਹੋਵੇ, ਕਿਸੇ ਨੇ ਹੱਲ ਨਹੀਂ ਕਰਵਾਇਆ। ਅੱਜ ਵੀ ਜਿਹੜਾ ਇਹ ਮਸਲਾ ਜਿਉਂ ਦਾ ਤਿਉਂ ਹੈ। ਸਰਕਾਰਾਂ ਕਲੇਮ ਤਾਂ ਜ਼ਰੂਰ ਕਰਦੀਆਂ ਕਿ ਨੰਗਲ ਨੂੰ ਅਸੀਂ ਵਸਾਉਣਾ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਜੋ ਸਰਕਾਰਾਂ ਦਾ ਰੋਲ ਇਹਦੇ ਵਿੱਚ ਰਿਹਾ ਹੈ?
ਮੈਂ ਇਸ 'ਤੇ ਪਹਿਲੇ ਵੀ ਇਹ ਗੱਲ ਕੀਤੀ ਹੈ ਕਿ ਠੀਕ ਹੈ, ਜੋ ਸਰਕਾਰਾਂ ਪਹਿਲੇ ਨਹੀਂ ਕਰਵਾ ਸਕੀਆਂ, ਅੱਗੇ ਸਾਡੇ ਕੋਲ ਟਾਈਮ ਹੈ ਅਤੇ ਇਹ ਲੜਾਈ ਹੁਣ ਸਾਡੀ ਸ਼ਹਿਰ ਵਾਸੀਆਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹਨੂੰ ਸ਼ਹਿਰ ਨਾਲ ਪਿਆਰ ਹੋਊਗਾ, ਉਹ ਆਪਣੇ ਸ਼ਹਿਰ ਲਈ ਜ਼ਰੂਰ ਲੜੂੰਗਾ। ਅਤੇ ਮੈਂ ਬਤੌਰ ਅੱਜ ਮੈਂ ਤੁਹਾਨੂੰ ਇਹ ਵੀ ਬਿਆਨ ਕਰਦਾ ਕਿ ਮੈਂ ਜੋ ਇਹ ਕੰਮ ਕੀਤਾ ਹੈ, ਮੈਂ ਆਪਣੇ ਸ਼ਹਿਰ ਨਾਲ ਜੋ ਪਿਆਰ ਕਰਦਾ ਹਾਂ ਅਤੇ ਉਹਦੇ ਮੁਤਾਬਿਕ ਕੀਤਾ ਹੈ ਜੀ।
ਤੁਹਾਡਾ ਨਾਮ ਕੀ ਹੈ ਸਰ? ਤੁਸੀਂ ਕਿੱਥੇ
ਮੇਰਾ ਨਾਮ ਐਡਵੋਕੇਟ ਅਮਨ ਬਜਾਜ ਹੈ ਜੀ, ਜੋ ਮੈਂ ਨੰਗਲ ਕੋਰਟ, ਅਨੰਦਪੁਰ ਸਾਹਿਬ ਕੋਰਟ ਅਤੇ ਡਿਸਟ੍ਰਿਕਟ ਕੋਰਟ ਰੂਪਨਗਰ ਵਿਖੇ ਪ੍ਰੈਕਟਿਸ ਕਰਦਾ।
ਠੀਕ ਹੈ। ਹਾਈ ਕੋਰਟ ਤੋਂ ਤੁਸੀਂ ਆਪਣੇ ਕੋਲੋਂ ਪਾਈ ਸੀ, ਆਪ ਪਾਈ ਸੀ?
ਨਹੀਂ, ਉਹਨਾਂ ਦਾ ਵੀ ਦੱਸ ਦਿੰਦਾ ਜੇ ਤੁਸੀਂ ਪੁੱਛਣਾ।
ਅੱਛਾ।